ਹੋਇਆ ਹੈ ਤੇ ਕੀ ਕਿਹੜੀ ਕਿਹੜੀ ਗੱਡੀ ਦੇ ਵਿੱਚ, ਕਾਰਨ ਕੀ ਹੈ ਇਹਦਾ?
ਭਾਜੀ, ਜਦੋਂ ਆਪਾਂ, ਮੈਂ ਔਰ ਮੇਰਾ ਭਾਈ ਚੰਡੀਗੜ੍ਹ ਤੋਂ ਆ ਰਹੇ ਸੀਗੇ ਜੀ। ਜਦੋਂ ਆਪਾਂ ਬ੍ਰਹਮਪੁਰ ਪੁੱਜੇ ਆ ਜੀ ਆ ਕੇ, ਬ੍ਰਹਮਪੁਰ ਦੇ ਵਿੱਚ ਜਦੋਂ ਅਸੀਂ ਦੇਖਿਆ ਜਾਮ ਲੱਗਿਆ ਹੋਇਆ ਬਹੁਤ ਜ਼ਿਆਦਾ, ਜਾਮ ਬਹੁਤ ਜ਼ਿਆਦਾ ਲੱਗਿਆ ਸੀ।
ਚੱਲਦਾ ਪਿਆ।
ਅਸੀਂ ਦੇਖਿਆ ਆ ਕੇ ਵੀ ਕੋਈ ਕਾਰਨ ਨਾ ਹੋਵੇ। ਅਸੀਂ, ਮੈਂ ਔਰ ਮੇਰਾ ਭਾਈ ਸੈਣੀ ਸਾਹਿਬ, ਅਸੀਂ ਵਾਪਸ ਜਦੋਂ ਅੱਗੇ ਨੂੰ ਆਏ, ਥੋੜ੍ਹਾ ਅੱਗੇ ਜਾ ਕੇ ਨੰਗਲ ਵੱਲੋਂ ਜਦੋਂ ਪਹੁੰਚੇ ਤਾਂ ਇਹ ਉਦੋਂ ਗੱਡੀ ਇੱਕ ਵੱਜੀ ਹੋਈ ਸੀਗੀ, ਛੋਟੀ ਗੱਡੀ ਜੀ, ਟਰੈਕਸ ਗੱਡੀ ਸੀ ਮੇਬੀ, ਕਿਹੜੀ ਸੀ ਜੀ, ਸਵਾਰੀਆਂ ਵਾਲੀ, ਉਹ ਵੱਜੀ ਬੱਸ ਦੇ ਵਿੱਚ ਵੱਜੀ ਸੀ ਜੀ।
ਹਾਂਜੀ। ਅੱਛਾ, ਹਾਂ ਹਾਂ ਹਾਂ। ਅੱਛਾ,
ਜਦੋਂ ਆਪਾਂ ਦੇਖੀਏ ਆ ਕੇ ਜੀ, ਤਾਂ ਉਦੋਂ ਮੌਜੂਦਾ ਹੋਏਗਾ ਜੀ, ਇੱਕ ਡਰਾਈਵਰ ਗੱਡੀ ਫਸਿਆ ਹੋਇਆ ਸੀਗਾ ਜੀ।
ਠੀਕ ਹੈ, ਠੀਕ ਹੈ, ਠੀਕ ਹੈ, ਹਾਂ।
ਠੀਕ ਹੈ ਜੀ। ਜਿਹੜੀ ਲੇਡੀ ਸੀਗੀ ਜੀ, ਇੱਕ ਲੇਡੀ ਪਿੱਛੇ ਬੈਠੀ ਸੀ,
ਅੱਛਾ,
ਦੋ ਜਣੇ ਸੀਗੇ ਜੀ। ਡਰਾਈਵਰ ਵਿੱਚੋਂ ਠੀਕ ਨਿਕਲਿਆ ਜੀ, ਬਟ ਜਿਹੜੀ ਲੇਡੀ ਸੀਗੀ ਜੀ, ਉਹ ਮੈਨੂੰ ਲੱਗਦਾ ਕਿ ਚਲੋ
ਹਾਂ,
ਆ ਬੱਸ ਦੇ ਪਿੱਛੇ ਲਿਆ, ਬੱਸ ਸਾਈਡ ਤੇ ਲਿਆ।
ਬਾਕੀ ਰੱਬ ਜਾਣਦਾ ਜੀ, ਪਰ ਲੇਡੀ ਮੌਕੇ ਡੈਥ ਸੀਗੀ ਜੀ ਮੌਕੇ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ।
ਕੀ ਅਪੀਲ ਕਰਨਾ ਚਾਹੁੰਦੇ ਹੋ?
ਸੋ ਭਾਈ ਸਾਡੀ ਅਪੀਲ ਇਹੀ ਹੈ ਜੀ ਸੈਂਟਰ ਗੌਰਮੈਂਟ ਨੂੰ ਵੀ, ਜਿਹੜਾ ਰੋਡ ਆ ਜੀ ਨੰਗਲ ਤੋਂ ਲੈ ਕੇ ਅਨੰਦਪੁਰ ਸਾਹਿਬ ਤੱਕ ਦਾ ਜੀ, ਇਹ ਖੂਨੀ ਰੋਡ ਬਣ ਚੁੱਕਿਆ ਜੀ।
ਪਿੱਛੇ ਲੈਟ ਹਾਂ,
ਇਹਦੇ 'ਚ ਕੋਈ ਦੋ ਰਾਏ ਨਹੀਂ ਹੈਗੀ, ਹਰ ਦੂਜੇ ਦਿਨ ਤੀਜੇ ਦਿਨ ਡੇਲੀ ਡੈਥ ਹੋ ਰਹੀ ਹੈ ਜੀ ਰੋਡ ਦੇ ਉੱਪਰ।
ਆ ਜਾਓ ਅੱਗੇ ਨੂੰ, ਆ ਜਾਓ ਅੱਗੇ ਨੂੰ, ਆ ਜਾਓ। ਅੱਛਾ,
ਸੋ ਬੇਨਤੀ ਹੈ ਜੀ ਕਿ ਜਿਹੜਾ ਰੋਡ ਆ ਜੀ ਜਲਦੀ ਤੋਂ ਜਲਦੀ ਡਬਲ ਕੀਤਾ ਜਾਵੇ, ਨਹੀਂ ਤਾਂ ਹਰੇਕ ਦੇ ਪਰਿਵਾਰ ਉੱਜੜਨੇ ਜੀ, ਮਾਵਾਂ ਦੇ ਪੁੱਤ ਮਰਿਆ ਕਰਦੇ ਜੀ।
ਹਾਂ, ਠੀਕ ਹੈ,
ਠੀਕ ਹੈ ਜੀ। ਸੋ ਇਹ ਬੇਨਤੀ ਹੈ ਜੀ ਸਾਡੀ ਪ੍ਰਵਾਨ ਕੀਤੀ ਜਾਵੇ, ਸਾਡਾ ਇੰਨਾ ਕਹਿਣਾ।
ठीक है भाजी।
कहाँ से आ रहे थे, कहाँ जा रहे थे?
धर्मशाला से आ रहे थे, मैं दिल्ली जा रहे थे।
अच्छा जी, तो ये कैसे हुआ पता कुछ?
हम लोग सोए हुए थे अपने नसीब के हम लोग।
अच्छा।
ਹੋਇਆ ਤੇ ਕੀ ਸਮਝਦੇ ਹੋ?
ਇਹ ਜੋਲੀ ਬ੍ਰਹਮਪੁਰ ਪੈਂਦਾ ਜੀ ਜਗ੍ਹਾ ਦਾ ਨਾਮ, ਤੇ ਕਿਹੜਾ ਐਕਸੀਡੈਂਟ ਹੋਇਆ ਹੈ, ਬੱਸ ਤੁਹਾਡੇ ਸਾਹਮਣੇ ਹੀ ਹੈ ਤੇ ਇੱਕ ਆਰਟੀਗਾ ਗੱਡੀ ਹੈ, ਇਹਦੇ ਨਾਲ ਤੇ ਕਾਫੀ ਨੁਕਸਾਨ ਹੋਇਆ ਹੈ ਤੇ ਰੋਡ ਵੀ ਜਿਹੜਾ ਹੈਗਾ ਇਸ ਕਰਕੇ ਬਲੌਕ ਹੋ ਗਿਆ ਤੇ ਪਤਾ ਲੱਗਿਆ ਕਿ ਇੱਕ ਲੇਡੀ ਦੀ ਡੈਥ ਹੋਈ ਹੈ।
ਹਾਂਜੀ ਹਾਂਜੀ, ਠੀਕ।
ਬਾਕੀ ਹਲੇ ਜਿਹੜਾ ਹੈਗਾ ਮੈਂ ਮੌਕੇ ਤੇ ਹੀ ਹੈ, ਐਗਜ਼ੈਕਟ ਨਹੀਂ ਪਤਾ ਕਿੰਨੇ ਬੰਦੇ ਇੰਜਰਡ ਹੋਏ ਨੇ, ਉਹ ਜਿਹੜੀ ਹੈਗੀ ਆਪਾਂ ਨੂੰ ਬਾਅਦ ਚ ਜਿਹੜੀ ਇਨਫੋਰਮੇਸ਼ਨ ਆਊ ਉਹਦੇ ਆਧਾਰ ਤੇ ਪਤਾ ਲੱਗੂ।
ਸਰ, ਤੁਹਾਡੇ ਵੱਲੋਂ ਵੀ ਅਕਸਰ ਜਿਹੜੀ ਅਪੀਲ ਕੀਤੀ ਜਾਂਦੀ ਹੈ ਸਪੀਡ ਦੇ ਮਾਮਲੇ 'ਚ, ਕੀ ਕਹਿਣਾ ਚਾਹੋਗੇ?
ਹਾਂਜੀ, ਇਹ ਆ ਜੀ, ਦੇਖੋ ਸਪੀਡ ਜਿਹੜੀ ਹੈਗੀ ਰਫਤਾਰੀ ਐਕਸੀਡੈਂਟ ਦੇ ਕਾਰਨ ਹੈ ਤੇ ਐਕਸੀਡੈਂਟ ਨਾਲ ਮੌਤਾਂ ਦਾ ਜਿਹੜਾ ਹੈਗਾ ਸਿਲਸਿਲਾ ਜਿਹੜਾ ਹੈਗਾ ਬਹੁਤ ਜ਼ਿਆਦਾ ਹੁੰਦਾ ਰਹਿੰਦਾ, ਤਾਂ ਇਸ ਲਈ ਮੇਰੀ ਇਹੀ ਅਪੀਲ ਹੈ ਰਾਤ ਨੂੰ ਧਿਆਨ ਨਾਲ, ਕਾਹਲੀ ਦੀ ਬਜਾਏ ਆਰਾਮ ਨਾਲ ਜਿਹੜੀ ਟ੍ਰੈਫਿਕ ਮਤਲਬ ਗੱਡੀ ਚਲਾਈ ਜਾਵੇ।
ਰੁਕ ਜਾਓ, ਰੁਕ ਜਾਓ, ਰੁਕ ਜਾਓ, ਰੁਕ ਜਾਓ। ਸਰ, ਇਸ ਐਕਸੀਡੈਂਟ ਦਾ ਕਾਰਨ ਕੀ ਮੰਨਦੇ ਹੋ?
ਇਸ ਐਕਸੀਡੈਂਟ ਦਾ ਵੈਸੇ ਜਿਹੜੀ ਦਿਖ ਰਿਹਾ ਹੈ, ਜਿਹੜੀ ਨੇ ਰੋਂਗ ਸਾਈਡ ਜਾਂ ਓਵਰਟੇਕ ਲੱਗ ਰਿਹਾ ਕਰ ਰਿਹਾ ਜਿਹੜਾ ਬੱਸ ਵਾਲਾ ਹੈ, ਜਿਹਨੇ ਆਪਣੀ ਬੱਸ ਹੈ ਆਪਣੀ ਹਾਫ ਪੱਟੀ ਤੋਂ ਇੱਧਰ ਨੂੰ ਜਿਹੜੀ।
ਰਾਮਪੁਰ ਦੇ ਕੋਲ ਐਕਸੀਡੈਂਟ ਹੋਇਆ, ਕਿੰਨੇ ਬੰਦੇ ਆਏ ਸੀਗੇ, ਕਿਆ ਉਹਨਾਂ ਦੇ ਹਾਲਾਤ ਰਹੇ, ਜਰਾ ਦੇ ਦਿਓ ਜਾਣਕਾਰੀ।
6 ਬੰਦੇ ਆਏ ਸੀ ਜੀ, ਉਹ 'ਚੋਂ ਦੋ ਦੀ ਡੈਥ ਹੋ ਗਈ ਹੈ ਇੱਕ ਦੀ ਜਸਟ ਆਉਂਦੇ ਹੀ ਹੋ ਗਈ ਅਤੇ ਇੱਕ ਜਿਹੜੇ ਪਹਿਲੇ ਡੈਡ ਹੀ ਆਏ ਸੀ ਸਾਡੇ ਕੋਲ, ਅਤੇ ਵਿੱਚ ਬਾਕੀ ਦੋ ਦੇ ਜਿਹੜੀਆਂ ਮਾਮੂਲੀ ਸੱਟਾਂ ਸੀ, ਉਹਨਾਂ ਨੂੰ ਫਿਰ ਵੀ ਜਿਹੜਾ ਆਈ ਓਪੀਨੀਅਨ ਲਈ ਭੇਜਿਆ ਗਿਆ ਚੰਡੀਗੜ੍ਹ, ਅਤੇ ਇੱਕ ਜਿਹੜਾ ਪੇਸ਼ੈਂਟ ਸੀਰੀਅਸ ਹੈ ਉਹਨੂੰ ਵੀ 32 ਭੇਜਿਆ ਗਿਆ। ਅਤੇ
ਤੇ ਟੋਟਲ 6 ਸੀਗੇ, ਛੇਆਂ ਚੋਂ ਦੋ ਦੀ ਮੌਤ ਹੈ, ਚਾਰਾਂ ਨੂੰ ਰੈਫਰ ਕਰਤਾ।
ਹਾਂਜੀ ਹਾਂਜੀ, ਚਾਰਾਂ ਨੂੰ ਰੈਫਰ।
ਇਹਨਾਂ ਦੇ ਨਾਮ ਸਰ ਹੈ ਕਿ ਤਾਂ ਦੇ ਦਿਓ।
ਹਾਂਜੀ, ਰਘੂਬੀਰ ਸਿੰਘ ਜੀ ਹੈਗੇ ਇੱਕ ਉਹਨਾਂ ਦੇ।
ਜਿਹਦੀ ਮੌਤ ਹੋਈ?
ਨਹੀਂ ਨਹੀਂ, ਮੌਤ ਜਿਨ੍ਹਾਂ ਦੀ ਹੋਈ ਹੈ ਉਹ ਹੈਗੇ ਆ ਸੁਮਨ ਵਾਈਫ ਆਫ ਰਜੇਸ਼, ਇਹ ਜਵਾਲੀ ਡਿਸਟ੍ਰਿਕਟ ਕਾਂਗੜਾ ਦੇ ਰਹਿਣ ਵਾਲੇ ਸੀ।
ਅੱਛਾ। ਹੂੰ
ਅਤੇ ਇੱਕ ਹੈਗੇ ਆ ਵਾਸੂ, ਇਹ ਵੀ ਜਵਾਲੀ ਕਾਂਗੜਾ ਦੇ ਰਹਿਣ ਵਾਲੇ।
ਹੂੰ ਹੂੰ ਇਹ ਕਿੰਨੀ ਕੁ ਆਯੂ ਹੈ ਇਹਨਾਂ ਦੀ?
ਮੁੰਡੇ ਦੀ ਤਾਂ 18 ਸਾਲ ਸੀ ਅਤੇ ਜਿਹੜੇ ਦੂਸਰੇ ਲੇਡੀ ਸੀ ਡੈਥ ਜਿਨ੍ਹਾਂ ਦੀ ਹੋਈ ਉਹਨਾਂ ਦੀ 50 ਸਾਲ ਸੀ।
ਹਾਂ। ਇਹ ਜਿਹੜੇ ਡੈਥ ਹੋਈ ਹੈ, ਮਾਂ ਬੇਟਾ ਸੀ?
ਪਤਾ ਨਹੀਂ ਜੀ ਕਿਉਂਕਿ।
ਅੱਛਾ, ਇਹਦੀ ਜਾਣਕਾਰੀ ਨਹੀਂ।
ਹਾਂਜੀ,
ਜਿਹੜੇ ਜ਼ਖਮੀ ਆ, ਉਹਦੇ ਨਾਮ ਦੇ ਦਿਓ।
ਜਿਹੜੇ ਜ਼ਖਮੀ ਆ, ਇੱਕ ਵਿੱਚੋਂ ਹੈਗੇ ਰਘੂਬੀਰ ਸਿੰਘ, ਇੱਕ ਹੈਗੇ ਰੰਜੂ ਬਾਲਾ, ਇੱਕ ਹੈਗੇ ਆ ਜੀ ਰਜੇਸ਼, ਇੱਕ ਵਰੁਣ ਜਰੇਵਾਲ। ਵਰੁਣ ਜਰੇਵਾਲ ਜਿਹੜੇ ਉਹ ਸੀਰੀਅਸ ਸੀ, ਹੈਡ ਇੰਜਰੀ ਹੋਏਗੀ ਇਹਨਾਂ ਦੇ, ਇਸ ਲਈ ਇਹਨਾਂ ਨੂੰ 32 ਭੇਜਿਆ ਗਿਆ।
ਹੂੰ ਹੂੰ ਤੇ ਸਰ, ਇਹ ਕਿੱਥੇ ਦੇ ਨਿਵਾਸੀ ਸੀਗੇ? ਕੋਈ ਜਾਣਕਾਰੀ ਨਹੀਂ ਚੱਲੀ ਗਈ ਹੋਣੀ।
ਸਾਰੇ ਹੀ ਹਿਮਾਚਲ ਦੇ ਸੀ। ਰਘੂਬੀਰ ਸਿੰਘ ਔਰ ਰੰਜੂ ਬਾਲਾ ਜਿਹੜੇ ਹਸਬੈਂਡ ਵਾਈਫ ਸੀ, ਇਹ ਫਤਿਹਪੁਰ ਤੇ ਸੀ, ਫਤਿਹਪੁਰ ਤੋਂ ਧਨੇਟਾ ਪਿੰਡ ਦੇ ਵਿੱਚ ਦੇ ਸੀ।
ਹਾਂ। ਹੂੰ ਹੂੰ
ਅਤੇ ਰਜੇਸ਼ ਜਿਹੜੇ ਇਹ ਹੈਗੇ, ਇਹ ਵੀ ਜਵਾਲੀ ਦੇ ਰਹਿਣ ਵਾਲੇ ਸੀ।
ਹਿਮਾਚਲ ਦੇ ਸੀ ਸਾਰੇ?
ਹਾਂਜੀ, ਸਾਰੇ ਹਿਮਾਚਲ ਦੇ ਸੀ।
ਇਹ ਸਾਰੇ ਗੱਡੀ ਸਵਾਰ ਸੀਗੇ, ਕੋਈ ਬੱਸ?
ਨਹੀਂ, ਬੱਸ ਵਾਲੇ ਕੋਈ ਵੈਸੇ ਆਇਆ ਨਹੀਂ ਪੇਸ਼ੈਂਟ।
ਤੇ ਪਹੁੰਚ ਕੇ ਦੇਖਿਆ ਜੀ, ਐਕਸੀਡੈਂਟ ਇੱਕ ਵੋਲਵੋ ਬੱਸ ਦਾ ਤੇ ਇੱਕ ਐਰਟੀਗਾ ਗੱਡੀ ਜਿਹੜੀ ਆ ਉਹ ਸਾਹਮਣੇ ਖੜੀ ਹੈ, ਜਿਹਦਾ ਐਕਸੀਡੈਂਟ ਹੋਇਆ।
ਹਾਂ।
ਗੱਡੀ ਵਿੱਚ ਕਾਫੀ ਤਿੰਨ ਜਵਾਨ ਜ਼ਖਮੀ ਰਹੇ।
ਹਾਂ।
ਇੱਕ ਦੀ ਮੌਕੇ 'ਤੇ ਡੈਥ ਹੋ ਗਈ, ਵੈਸੇ ਐਂਬੂਲੈਂਸ ਭੇਜ ਦਿੱਤਾ ਉਹਨਾਂ ਨੂੰ ਹਸਪੀਟਲ ਸਿਵਲ ਹਸਪੀਟਲ ਨੰਗਲ।
ਹਾਂ।
ਕਿੰਨੇ ਬੰਦੇ ਸਵਾਰੀ ਸੀ ਗੱਡੀ 'ਚ, ਕਾਰ?
ਚਾਰ।
ਅੱਛਾ ਜੀ, ਤੇ ਸਾਰਿਆਂ ਦੇ ਸੱਟਾਂ ਲੱਗੀਆਂ ਜੀ?
ਹਾਂਜੀ। ਹਾਂਜੀ ਹਾਂਜੀ।
ਬਾਕੀ ਬੱਸ ਵਾਲੀ ਸਵਾਰੀਆਂ?
ਹਾਂਜੀ, ਬੱਸ ਦੇ ਸਵਾਰੇ, ਇੱਕ ਡਰਾਈਵਰ ਫਰਾਰ ਹੈ ਜੀ।
ਜਿਹੜੀਆਂ ਸਵਾਰੀਆਂ ਹੁਣ ਉਹਨਾਂ ਨੂੰ ਕਿਸ ਹਿਸਾਬ ਨਾਲ ਭੇਜ ਰਹੇ ਹੋ ਤੁਸੀਂ?
ਉਹਨਾਂ ਨੂੰ ਦੇਖ ਰਹੇ, ਉਹਨਾਂ ਦਾ ਸਮਾਨ ਵਾਪਸ ਕਰਾਂਗੇ ਅਸੀਂ।
ਤੇ ਜਿਹੜੇ ਬੱਸ ਦੇ ਵਿੱਚ ਸਵਾਰੀਆਂ ਸੀਗੀਆਂ, ਬਿਲਕੁਲ ਸੁਰੱਖਿਅਤ ਹੈ? ਉਹਨਾਂ ਦੇ ਸੱਟ ਚੋਟ ਤਾਂ ਨਹੀਂ ਹੈ?
ਹਾਂਜੀ ਹਾਂਜੀ, ਨਹੀਂ ਨਹੀਂ।
ਹਰਪ੍ਰੀਤ।
ਹਰਦੀਪ।